ਬੀਤੇ ਦਿਨੀ ਕਬੱਡੀ ਖਿਡਾਰੀ RanaBalachauria ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਇਹ ਤਸਵੀਰਾਂ ਉਸ ਦੇ ਅੰਤਿਮ ਯਾਤਰਾ ਦੀਆਂ ਨੇ, ਅੰਤਿਮ ਦਰਸ਼ਨਾਂ ਦੀਆਂ ਨੇ ਤੇ ਅੰਤਿਮ ਸੰਸਕਾਰ ਦੀਆਂ ਨੇ। ਇਹ ਸਿਰਫ ਤਸਵੀਰਾਂ ਉਹਨਾਂ ਦੇ ਅੰਤਿਮ ਸੰਸਕਾਰ ਦੀਆਂ ਨਹੀਂ, ਬਲਕਿ ਇਹ ਤਸਵੀਰਾਂ ਗਵਾਹ ਨੇ ਕਿ ਪੰਜਾਬ ਦੇ ਅੰਦਰ ਕਿਸ ਤਰੀਕੇ ਦੇ ਨਾਲ ਜੰਗਲ ਰਾਜ ਹੈ, ਪੰਜਾਬ ਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ ਹੈ ਔਰ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲ ਚੁੱਕਿਆ ਹੈ। ਇਹ ਉਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ, ਕਿਉਂਕਿ ਇੱਕੋ ਨੌਜਵਾਨ ਜਿਸ ਦਾ ਨਾਮ ਸੀ ਦਿਗਵਿਜੇ ਸਿੰਘ, ਯਾਨੀ ਕਿ kanwardigvijaysingh ਉਰਫ RanaBalachauria, ਕਬੱਡੀ ਦਾ ਉਹ ਉੱਭਰਦਾ ਹੋਇਆ ਇੱਕ ਖਿਡਾਰੀ ਜਿਸ ਨੇ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਕਬੱਡੀ ਦੇ ਮੈਦਾਨ ਦੇ ਵਿੱਚ, ਫਿਰ ਕਬੱਡੀ ਦੀ ਸੇਵਾ ਕਰਨ ਦੇ ਲਈ ਕਬੱਡੀ ਦਾ ਪ੍ਰਮੋਟਰ ਬਣਿਆ ਤੇ ਸ਼ਾਇਦ ਇਹੀ ਗੱਲ ਲੋਕਾਂ ਤੋਂ ਜਰੀ ਨਹੀਂ ਗਈ ਤੇ ਉਸ ਦਾ ਗਰਾਊਂਡ ਦੇ ਵਿੱਚ ਸੈਂਕੜੇ ਲੋਕਾਂ ਦੇ ਸਾਹਮਣੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਿੰਨ ਆਰੋਪੀ ਆਏ ਤਾਂ ਉਹਨਾਂ ਦੇ ਪ੍ਰਸ਼ੰਸਕ ਬਣ ਕੇ ਕਹਿੰਦੇ ਕਿ ਤੇਰੇ ਨਾਲ ਫੋਟੋ ਖਿਚਾਣੀ ਹੈ, ਪਰ ਫੋਟੋ ਖਿਚਾਉਣ ਦੇ ਬਹਾਨੇ ਤਾੜ-ਤਾੜ ਗੋਲੀਆਂ ਦੀ ਬੁਛਾਰ ਕਰ ਦਿੱਤੀ। ਦੱਸਿਆ ਜਾ ਰਿਹਾ ਕਿ ਸਿਰ ਪਿੱਛੋਂ ਗੋਲੀ ਮਾਰੀ ਜੋ ਕਿ ਉਹਨਾਂ ਦੇ ਮੂੰਹ ਦੇ ਵਿੱਚ ਦੀ ਅੱਗੇ ਵਾਲੇ ਪਾਸੋਂ ਨਿਕਲ ਗਈ। ਇਸ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਔਰ ਇਹ ਕਤਲ ਐ ਨਹੀਂ ਸੀ ਕਿ ਕੋਈ ਸੁੰਨਸਾਨ ਥਾਂ ਸੀ, ਇਹ ਉਹ ਥਾਂ ਸੀ ਜਿੱਥੇ ਕਬੱਡੀ ਦਾ ਮੈਚ ਖੇਡਿਆ ਜਾਣਾ ਸੀ, ਜਿੱਥੇ ਸੈਂਕੜਿਆਂ ਦੀ ਸੰਖਿਆ ਦੇ ਵਿੱਚ ਲੋਕ ਜੁਟੇ ਹੋਏ ਸੀ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਵੀ ਮੌਕੇ ਦੇ ਉੱਤੇ ਮੌਜੂਦ ਸੀ, ਪਰ ਸਾਰੇ ਬੰਦੋਬਸਤ ਧਰੇ ਦੇ ਧਰੇ ਰਹਿ ਗਏ ਤੇ ਆਖਿਰਕਾਰ ਉਹ ਨੌਜਵਾਨ ਖਿਡਾਰੀ, ਉਹ ਪੰਜਾਬ ਦੀ ਸ਼ਾਨ RanaBalachauria ਹੁਣ ਦੇਖੋ ਕਿਵੇਂ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਿਆ। ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਉਸ ਦੇ ਅੰਤਿਮ ਸੰਸਕਾਰ ਦੀਆਂ ਦਿਖਾ ਰਹੇ ਹਾਂ। ਕਬੱਡੀ ਖਿਡਾਰੀ ਅਤੇ ਪ੍ਰਮੋਟਰ kanwardigvijaysingh ਉਰਫ RanaBalachauria ਦਾ ਪਹਿਲਾਂ ਪੋਸਟਮਾਰਟਮ ਕੀਤਾ ਗਿਆ ਸੀ ਮੋਹਾਲੀ ਦੇ 6 ਫੇਜ਼ ਦੇ ਵਿੱਚ ਸਰਕਾਰੀ ਹਸਪਤਾਲ 'ਚ। ਉਸ ਤੋਂ ਬਾਅਦ ਉਹਨਾਂ ਦਾ ਜੋ ਸੰਸਕਾਰ ਕਰ ਦਿੱਤਾ ਗਿਆ ਬਲਾਚੌਰ ਨੇੜੇ ਉਹਨਾਂ ਦਾ ਜੋ ਜੱਦੀ ਪਿੰਡ ਹੈ ਚਣਕੋਇਆ, ਉਸ ਦੇ ਸ਼ਮਸ਼ਾਨ ਘਾਟ ਦੇ ਵਿੱਚ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਨੇ। ਹਾਲੇ ਇੱਕ ਹੋਰ ਵੀ ਜਿਹੜੀ ਤੁਹਾਨੂੰ ਮਾਯੂਸ ਕਰਨ ਵਾਲੀ ਗੱਲ ਹੈ ਉਹ ਇਹ ਹੈ, ਇਸ ਖਿਡਾਰੀ ਦਾ, ਇਸ ਨੌਜਵਾਨ ਦਾ ਹਾਲੇ 10 ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। 5 ਦਸੰਬਰ ਨੂੰ ਵਿਆਹ ਹੋਇਆ ਸੀ ਔਰ 15 ਦਸੰਬਰ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। 6 ਦਸੰਬਰ ਨੂੰ ਵਿਆਹ ਦੀ ਪਾਰਟੀ ਸੀ ਔਰ 16 ਦਸੰਬਰ ਨੂੰ ਉਸ ਦੀ ਅੱਜ ਚਿਖਾ ਬਲ ਰਹੀ ਹੈ। ਇਹ ਜ਼ਰਾ ਸੋਚੋ, ਇਹ ਉਹਦੀਆਂ ਪਤਨੀ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ ਕਿਸ ਤਰੀਕੇ ਨਾਲ ਬੇਸੁੱਧ ਹੋ ਰਹੀ ਹੈ। ਪਰਿਵਾਰਕ ਮੈਂਬਰਾਂ ਤੇ ਐਡਾ ਵੱਡਾ ਦੁੱਖ ਦਾ ਪਹਾੜ ਟੁੱਟਿਆ ਹੈ, ਕਿਉਂਕਿ ਐਡੇ ਵੱਡੇ ਵੱਡੇ ਸੁਪਨੇ ਹੁੰਦੇ ਆ ਕਿ ਅਸੀਂ ਆਪਣਾ ਭਵਿੱਖ ਕਿਵੇਂ ਸਜਾਉਣਾ ਹੈ, ਅਸੀਂ ਆਪਣੇ ਭਵਿੱਖ ਨੂੰ ਅੱਗੇ ਕਿਵੇਂ ਵਧਾਉਣਾ ਹੈ। ਔਰ ਉਹ ਮਾਂ ਜਿਸ ਦੇ ਬੇਟੇ ਦਾ ਹਾਲੇ 10 ਦਿਨ ਪਹਿਲਾਂ ਹੀ ਪੁੱਤ ਦਾ ਵਿਆਹ ਹੋਇਆ ਸੀ, ਅੱਜ ਉਸ ਦੀ ਹੀ ਅਰਥੀ ਕਿਸ ਤਰੀਕੇ ਨਾਲ ਉਹਦੀਆਂ ਅੱਖਾਂ ਦੇ ਸਾਹਮਣੇ ਨਿਕਲ ਰਹੀ ਹੈ ਤੇ ਉਹ ਮਾਂ ਭੁੱਬਾਂ ਮਾਰ-ਮਾਰ ਕੇ ਰੋ ਰਹੀ ਹੈ, ਪਤਨੀ ਰੋ ਰਹੀ ਹੈ। ਪਤਨੀ ਹੁਕਮਰਾਨਾਂ ਨੂੰ ਇੱਕੋ ਹੀ ਸਵਾਲ ਕਰ ਰਹੀ ਹੈ ਕਿ ਆਖਿਰਕਾਰ ਕੀ ਕਸੂਰ ਸੀ, ਕੀ ਦੋਸ਼ ਸੀ ਮੇਰੇ ਪਤੀ ਦਾ। ਔਰ ਰੋ ਰੋ ਕੇ ਇੱਕੋ ਗੱਲ ਕਹਿ ਰਹੀ ਹੈ ਕਿ ਹਾਏ ਮੇਰੇ ਪਤੀ ਨੂੰ ਵਾਪਸ ਲਿਆ ਦਿਓ, ਹਾਏ ਮੇਰੇ ਪਤੀ ਨੂੰ ਕਿਉਂ ਮਾਰਿਆ। ਕੁਝ ਇਸ ਤਰੀਕੇ ਦੇ ਸਵਾਲ ਪੁੱਛ ਰਹੀ ਹੈ, ਪਰ ਸ਼ਾਇਦ ਅੱਜ ਇਹਨਾਂ ਸਵਾਲਾਂ ਦਾ ਕਿਸੇ ਦੇ ਕੋਲ ਕੋਈ ਜਵਾਬ ਨਹੀਂ ਹੈ।
ਹਾਲਾਂਕਿ ਇਸ ਤੋਂ ਬਾਅਦ ਇੱਕ ਗਰੁੱਪ ਨੇ, ਧਿਰ ਨੇ, ਜੋ ਗੈਂਗਸਟਰ ਨੇ, ਉਹਨਾਂ ਨੇ ਇਹਦੀ ਜ਼ਿੰਮੇਵਾਰੀ ਵੀ ਲਿੱਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਮਾਰਿਆ। ਕਿਉਂ? ਕਿਉਂਕਿ ਦੱਸਿਆ ਜਾ ਰਿਹਾ ਸੀ ਕਿ ਜਿਹੜਾ ਸਿੱਧੂ ਮੂਸੇਵਾਲਾ ਦਾ ਜਦੋਂ ਕਤਲ ਹੋਇਆ ਸੀ, ਉਸ ਕਤਲ ਦੇ ਵਿੱਚ ਇਹ ਸ਼ਾਮਿਲ ਸੀ ਜਾਂ ਉਹਨਾਂ ਦੀ ਕਾਤਲਾਂ ਦੀ ਮਦਦ ਕਰਦਾ ਸੀ। ਪਰ ਪੰਜਾਬ ਪੁਲਿਸ ਦੇ ਐਸਐਸਪੀ ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ, ਮੋਹਾਲੀ ਦੇ ਐਸਐਸਪੀ ਨੇ, ਕਿ ਐਸਾ ਕੋਈ ਐਂਗਲ ਸਾਹਮਣੇ ਨਹੀਂ ਆਇਆ ਕਿ ਇਸ ਖਿਡਾਰੀ ਦੇ ਜੋ ਲਿੰਕ ਸੀ ਉਹ ਬਦਮਾਸ਼ਾਂ ਦੇ ਨਾਲ ਸੀ, ਗੈਂਗਸਟਰਾਂ ਦੇ ਨਾਲ ਸੀ, ਉੱਠਣੀ ਬੈਠਣੀ ਸੀ, ਉਹਨਾਂ ਦੇ ਗਿਰੋਹ ਦਾ ਮੈਂਬਰ ਸੀ। ਐਸਾ ਕੁਝ ਵੀ ਨਹੀਂ ਹੈ, ਖਾਰਿਜ ਕਰ ਦਿੱਤਾ ਹੈ। ਔਰ ਪਿੰਡ ਦੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਵੀ ਨੇ ਔਰ ਨਾਰਾਜ਼ ਵੀ ਨੇ। ਨਾਰਾਜ਼ਗੀ ਸਰਕਾਰ ਤੋਂ ਹੈ। ਸਰਕਾਰ ਤੋਂ ਨਾਰਾਜ਼ਗੀ ਇਸ ਗੱਲ ਦੀ ਹੈ ਕਿ ਸਰਕਾਰ ਅਕਸਰ ਇਹ ਗੱਲਾਂ ਕਹਿ ਕੇ ਪੱਲਾ ਝਾੜ ਦਿੰਦੀ ਹੈ ਕਿ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ, ਇਹ ਤਾਂ ਗੈਂਗਸਟਰਾਂ ਦੀ ਆਪਸੀ ਖਹਿਬਾਜ਼ੀ ਸੀ, ਇਸ ਕਰਕੇ ਨੌਜਵਾਨ ਮਾਰਿਆ ਗਿਆ। ਪਰ ਇੱਥੇ ਪੰਜਾਬ ਪੁਲਿਸ ਨੇ ਆ ਕੇ ਸਾਫ਼ ਕਰ ਦਿੱਤਾ ਹੈ ਕਿ ਐਸੀ ਕੋਈ ਗੱਲ ਹੈ ਹੀ ਨਹੀਂ ਸੀ। ਇੱਕ ਪਾਸੇ ਚਿਖਾ ਬਲ ਰਹੀ ਹੈ। ਹੁਣ ਤੁਹਾਨੂੰ ਅਸੀਂ ਉਹ ਤਸਵੀਰਾਂ ਵੀ ਦਿਖਾ ਦਿੰਦੇ ਹਾਂ, ਆਹ 10 ਦਿਨ ਪਹਿਲਾਂ ਦੀਆਂ ਤਸਵੀਰਾਂ ਦੇਖੋ। ਰਾਣਾ ਕਿੰਨਾ ਮੁਸਕਰਾ ਰਿਹਾ ਹੈ, ਖੁਸ਼ੀ ਦੇ ਵਿੱਚ ਹੈ। ਅੰਦਾਜ਼ਾ ਵੀ ਨਹੀਂ ਸੀ ਕਿ ਇਹਨਾਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਜਾਵੇਗੀ ਤੇ ਇਹ ਖੁਸ਼ੀਆਂ ਸਿਰਫ ਚੰਦ ਦਿਨਾਂ ਦੀ ਮਹਿਮਾਨ ਬਣ ਕੇ ਰਹਿ ਜਾਣਗੀਆਂ। 5 ਤਰੀਕ ਨੂੰ ਵਿਆਹ ਹੋਇਆ ਤੇ 10 ਦਿਨਾਂ ਬਾਅਦ 15 ਨੂੰ ਮੌਤ ਹੋ ਗਈ। 6 ਨੂੰ ਵਿਆਹ ਦੀ ਰਿਸੈਪਸ਼ਨ ਪਾਰਟੀ ਰੱਖੀ ਗਈ ਔਰ ਠੀਕ 10 ਦਿਨ ਬਾਅਦ ਯਾਨੀ ਕਿ 16 ਤਰੀਕ ਨੂੰ ਉਹਦੀ ਚਿਖਾ ਬਾਲ ਦਿੱਤੀ ਗਈ। ਇੱਕ ਪਾਸੇ ਪੂਰਾ ਪਰਿਵਾਰ ਖੁਸ਼ੀਆਂ 'ਚ ਸੀ 10 ਦਿਨ ਪਹਿਲਾਂ ਤੇ ਅੱਜ ਉਹੀ ਪੂਰਾ ਪਰਿਵਾਰ ਗਮਾਂ ਦੇ ਸਾਗਰ ਵਿੱਚ ਡੁੱਬਿਆ ਹੋਇਆ ਹੈ ਤੇ ਲੋਕ ਕਹਿ ਰਹੇ ਨੇ ਇਹਦੇ ਵਿੱਚ ਨਾਕਾਮੀ ਸਿਰਫ ਔਰ ਸਿਰਫ ਸਰਕਾਰ ਦੀ ਹੈ। ਆਖਿਰਕਾਰ ਕਿਉਂ ਐਸੇ ਲੋਕਾਂ ਦੇ ਉੱਤੇ ਨਕੇਲ ਨਹੀਂ ਕੱਸੀ ਜਾਂਦੀ? ਅਸਮਾਜਿਕ ਤੱਤਵਾਂ ਨੂੰ ਐਸੀ ਸਜ਼ਾ ਕਿਉਂ ਨਹੀਂ ਦਿੱਤੀ ਜਾਂਦੀ ਤਾਂ ਕਿ ਜਿਹੜੇ ਹੋਰ ਲੋਕਾਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਸਕੇ? ਲੋਕ ਇਸ ਵਕਤ ਆਪਣਾ ਗੁੱਸਾ ਕੱਢ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਨੂੰ ਜਾ ਕੇ ਕਮੈਂਟ ਪੜ੍ਹਨੇ ਚਾਹੀਦੇ ਨੇ, ਨਾ ਸਿਰਫ PTC news ਦੇ ਉੱਤੇ ਬਲਕਿ ਜਿਹੜਾ ਮਰਜ਼ੀ ਨਿਊਜ਼ ਚੈਨਲ ਖੋਲ੍ਹ ਕੇ ਦੇਖ ਲਵੇ ਸਰਕਾਰ, ਹਰ ਇੱਕ ਅਦਾਰੇ ਨੇ ਜਿਹੜੀ ਇਹ ਵੀਡੀਓ ਕੀਤੀ ਹੈ ਉਹਦੇ ਨੀਚੇ ਕਿਸ ਤਰੀਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ ਸਰਕਾਰ ਦਾ, ਉਹ ਜ਼ਰਾ ਸਰਕਾਰ ਦੇਖ ਲਵੇ। ਉਹਨੂੰ ਸਵਾਗਤ ਹੀ ਕਹਾਂਗੇ ਕਿਉਂਕਿ ਲੱਗਦਾ ਸਰਕਾਰ ਦੇ ਸਿਰ ਦੇ ਉੱਤੇ ਇਸ ਗੱਲਾਂ ਦਾ ਸਵਾਗਤ ਵਾਂਗ ਔਰ ਫੁੱਲਾਂ ਵਾਂਗ ਹੀ ਬਰਸਦੀਆਂ ਨੇ। ਲੋਕਾਂ ਦੇ ਗੁੱਸੇ ਦਾ ਸਰਕਾਰ ਨੂੰ ਸ਼ਾਇਦ ਕੋਈ ਅੰਦਾਜ਼ਾ ਹੀ ਨਹੀਂ ਹੈ। ਜੇਕਰ ਇਹੀ ਹਾਲਾਤ ਰਹੇ ਤਾਂ 1.5 ਸਾਲ, ਕਰੀਬ 1.5 ਸਾਲ ਤੋਂ ਵੀ ਘੱਟ ਦਾ ਹੀ ਸਮਾਂ ਹੈ। ਅੱਜ ਜਿਹੜੀ ਕੁਰਸੀ ਦੇ ਉੱਤੇ ਬੈਠ ਕੇ ਭਗਵੰਤ ਮਾਨ ਸਾਹਿਬ ਬਹੁਤ ਖੁਸ਼ ਨਜ਼ਰ ਆ ਰਹੇ ਨੇ, ਇਹ ਕੁਰਸੀ ਤੋਂ ਕਦੋਂ ਤਿਲਕ ਕੇ ਹੇਠਾਂ ਡਿੱਗ ਪਏ ਉਹਨਾਂ ਨੂੰ ਪਤਾ ਵੀ ਨਹੀਂ ਚੱਲੇਗਾ। ਪੰਜਾਬ ਦੇ ਗੁੱਸੇ ਨੂੰ ਪਛਾਣ ਲਵੇ ਸਰਕਾਰ, ਇਹਨਾਂ ਚੀਜ਼ਾਂ ਤੇ ਨਕੇਲ ਕੱਸ ਦੇਵੇ ਸਰਕਾਰ, ਕਿਉਂਕਿ ਆਏ ਦਿਨ ਐਸੀਆਂ ਖਬਰਾਂ ਆਉਂਦੀਆਂ ਨੇ ਕਿ ਜਦੋਂ ਗੈਂਗਵਾਰਸ ਹੁੰਦੀਆਂ ਨੇ, ਜੋ ਗੈਂਗਸਟਰ ਨੇ ਉਹ ਲੋਕਾਂ ਤੋਂ ਫਿਰੌਤੀਆਂ ਮੰਗਦੇ ਨੇ, ਕਦੇ ਬੱਚੇ ਕਿਡਨੈਪ ਹੋ ਰਹੇ ਨੇ, ਕਤਲ ਹੋ ਰਹੇ ਨੇ, ਮਹਿਲਾਵਾਂ ਸੜਕ ਤੇ ਨਿਕਲ ਨਹੀਂ ਸਕਦੀਆਂ, ਉਹਨਾਂ ਦੀਆਂ ਬਾਲੀਆਂ ਖੋਹ ਲਿੱਤੀਆਂ ਜਾਂਦੀਆਂ ਨੇ, ਪੱਟ ਲਿੱਤੀਆਂ ਜਾਂਦੀਆਂ ਨੇ, ਚੈਨਾਂ ਖੋਹ ਲਿੱਤੀਆਂ ਜਾਂਦੀਆਂ ਨੇ। ਪੰਜਾਬ ਪੂਰੇ ਦੇ ਤਰੀਕੇ ਦੇ ਨਾਲ ਇੱਕ ਜੰਗਲ ਰਾਜ ਬਣਿਆ ਪਿਆ ਹੈ। ਐਸੀਆਂ ਤਸਵੀਰਾਂ ਅਸੀਂ 10-12 ਸਾਲ ਪਹਿਲਾਂ ਉੱਤਰ ਪ੍ਰਦੇਸ਼ ਔਰ ਬਿਹਾਰ ਚੋਂ ਦੇਖਦੇ ਸੀ। ਕਹਿੰਦੇ ਉੱਥੇ ਪਹਿਲਾਂ ਬੰਦਾ ਮਾਰਦੇ ਸੀ, ਫਿਰ ਜੇਬ ਫਰੋਲਦੇ ਸੀ ਕੁਛ ਹੈ ਵੀ ਹੈ ਜਾਂ ਨਹੀਂ। ਇਹੀ ਹਾਲਾਤ ਅੱਜ ਪੰਜਾਬ ਦੇ ਹੋ ਚੁੱਕੇ ਨੇ ਕਿ ਪਹਿਲਾਂ ਬੰਦਾ ਮਾਰ ਦਿੱਤਾ ਜਾਂਦਾ, ਉਸ ਤੋਂ ਬਾਅਦ ਦੇਖਦੇ ਆ ਕਿ ਇਹ ਤਾਂ ਬੰਦਾ ਜਾਂ ਤਾਂ ਕੋਈ ਹੋਰ ਮਾਰਤਾ, ਇਹਦੇ ਕੋਲ ਤਾਂ ਕੁਝ ਮਿਲਿਆ ਵੀ ਨਹੀਂ। ਇਸ ਤਰੀਕੇ ਦੀ ਹਨੇਰਗਰਦੀ ਪੰਜਾਬ ਦੇ ਵਿੱਚ ਹੋਈ ਵੀ ਹੈ, ਜੋ ਹਨੇਰਗਰਦੀ ਅੱਜ ਤੋਂ 5 ਸਾਲ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਲਿਬਾਨ ਦੇ ਵਿੱਚ ਹੁੰਦੀ ਸੀ, ਜਿਸ ਤਰੀਕੇ ਦਾ ਉੱਥੇ ਸ਼ਾਸਨ ਸੀ, ਕੁੱਲ ਉਹੀ ਮਿਲਾ ਕੇ ਸ਼ਾਸਨ ਅੱਜ ਪੰਜਾਬ ਦੇ ਵਿੱਚ ਉਸੇ ਤਰੀਕੇ ਦਾ ਚੱਲ ਰਿਹਾ ਹੈ। ਲੋਕ ਅੱਗ ਬਬੂਲਾ ਨੇ, ਗੁੱਸੇ ਦੇ ਵਿੱਚ ਨੇ, ਰੋਹ ਦੇ ਵਿੱਚ ਨੇ।
ਆਖਿਰਕਾਰ ਦੋਸ਼ੀਆਂ ਨੂੰ ਕਦੋਂ ਫੜਿਆ ਜਾਵੇਗਾ, ਕਦੋਂ ਸਲਾਖਾਂ ਪਿੱਛੇ ਜਾਣਗੇ, ਕਦੋਂ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣਗੀਆਂ, ਕਦੋਂ ਕਿਸੇ ਦੋਸ਼ੀ ਨੂੰ ਮਿਲੀ ਹੋਈ ਸਜ਼ਾ ਬਾਕੀਆਂ ਦੇ ਲਈ ਇੱਕ ਐਗਜ਼ਾਮਪਲ ਸੈੱਟ ਹੋਵੇਗੀ? ਐਸੀਆਂ ਤਸਵੀਰਾਂ ਤਾਂ ਸਾਨੂੰ ਨਿੱਤ ਦੇਖਣ ਨੂੰ ਮਿਲਦੀਆਂ ਨੇ, ਪਰ ਕਿਸੇ ਗੈਂਗਸਟਰ ਨੂੰ ਕੀ ਸਜ਼ਾ ਮਿਲੀ ਹੋਵੇ, ਉਹਨੂੰ ਕਿਸੇ ਪਾਸੇ ਫਾਹੇ ਟੰਗਿਆ ਹੋਵੇ, ਉਸ ਨੂੰ ਸਖਤ ਸਜ਼ਾ ਉਮਰ ਕੈਦ ਦਿੱਤੀ ਹੋਵੇ, ਰੋਟੀ ਨੂੰ ਤਰਸ ਰਿਹਾ ਹੋਵੇ, ਐਸੀਆਂ ਤਸਵੀਰਾਂ ਕਦੇ ਸਾਹਮਣੇ ਨਹੀਂ ਆਉਂਦੀਆਂ। ਲੇਕਿਨ ਜਿਵੇਂ ਅੱਜ ਆ ਮਹਿਲਾ ਰੋ ਰਹੀ ਹੈ, ਇਹ ਲੜਕੀ ਰੋ ਰਹੀ ਹੈ, ਐਸੀਆਂ ਤਸਵੀਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਇਹ ਜਿਹੜੀ ਲੜਕੀ ਹੈ, ਇਹ ਜੋ ਭੈਣ ਹੈ, ਇਹ ਉਸ ਦੀ ਘਰਵਾਲੀ ਸੀਗੀ RanaBalachauria ਦੀ, ਜਿਸ ਦੀ ਬੀਤੇ ਦਿਨ ਹੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਹੱਤਿਆ ਤੋਂ ਬਾਅਦ ਹੁਣ ਸੰਸਕਾਰ ਕਰ ਦਿੱਤਾ ਗਿਆ ਹੈ। ਉਸ ਦੇ ਭਰਾ ਨੇ ਹੀ ਮੁਖਅਗਨੀ ਦਿੱਤੀ ਹੈ। ਸੈਂਕੜੇ ਔਰ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਆਲੇ ਦੁਆਲੇ ਤੋਂ ਲੋਕ ਪਹੁੰਚੇ ਹੋਏ ਨੇ। ਪੂਰਾ ਪਿੰਡ ਇਸ ਵਕਤ ਗਮ ਦੇ ਸਾਗਰ ਦੇ ਵਿੱਚ ਡੁੱਬਿਆ ਹੋਇਆ ਹੈ ਔਰ ਡੁੱਬਣਾ ਵਾਜਿਬ ਵੀ ਹੈ, ਕਿਉਂਕਿ 10 ਦਿਨ ਪਹਿਲਾਂ ਹੀ ਹਾਲੇ ਵਿਆਹ ਹੋਇਆ ਸੀ ਔਰ 10 ਦਿਨ ਬਾਅਦ ਹੀ ਅਰਥੀ ਉੱਠ ਗਈ ਹੈ। ਹਾਲੇ 9 ਦਿਨ ਪਹਿਲਾਂ ਹੀ ਰਿਸੈਪਸ਼ਨ ਪਾਰਟੀ ਕੀਤੀ ਸੀ ਔਰ 9 ਦਿਨ ਬਾਅਦ ਹੀ ਕਿਸ ਤਰੀਕੇ ਦੇ ਨਾਲ ਮੁੱਖ ਅਗਨੀ ਦੇ ਰਿਹਾ ਉਹਦਾ ਭਰਾ। ਆ ਜ਼ਰਾ ਦੇਖੋ, ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਤਸਵੀਰਾਂ ਦੇਖੀਆਂ ਨਹੀਂ ਜਾਂਦੀਆਂ। ਹਾਲਾਂਕਿ ਅਸੀਂ ਤੁਹਾਨੂੰ ਉਹ ਨਾਰਮਲ ਤਸਵੀਰਾਂ ਦਿਖਾ ਰਹੇ ਹਾਂ, ਜੋ ਅਸਲ ਤਸਵੀਰਾਂ ਕਤਲ ਦੇ ਸਮੇਂ ਦੀਆਂ ਜਾਂ ਉਸ ਤੋਂ ਬਾਅਦ ਹੋਰ ਭਿਅੰਕਰ ਤਸਵੀਰਾਂ ਸੀ, ਉਹ ਤਾਂ ਅਸੀਂ ਤੁਹਾਨੂੰ ਦਿਖਾ ਹੀ ਨਹੀਂ ਰਹੇ। ਆਹ ਤਸਵੀਰਾਂ ਸਰਕਾਰ ਨੂੰ ਦੇਖ ਲੈਣੀਆਂ ਚਾਹੀਦੀਆਂ ਨੇ ਔਰ ਸੋਚਣਾ ਚਾਹੀਦਾ ਕਿ ਉਹਨਾਂ ਦੇ ਸ਼ਾਸਨ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਬਾਕੀ ਅਸੀਂ ਇੱਥੇ ਜਨਤਾ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਸਰਕਾਰ ਨੂੰ ਆਪਣੀ ਰਾਏ ਜ਼ਰੂਰ ਪਹੁੰਚਾਓ ਕਿ ਕੀ ਚਾਹੁੰਦੇ ਹੋ, ਪੰਜਾਬ ਦੇ ਵਿੱਚ ਕੀ ਫੈਸਲਾ ਹੋਣਾ ਚਾਹੀਦਾ ਹੈ, ਕਿਉਂਕਿ ਜੋ ਗੈਂਗਸਟਰਵਾਦ ਪੰਜਾਬ ਦੇ ਵਿੱਚ ਵੱਧ ਚੁੱਕਿਆ ਹੈ, ਐਸਾ ਦੌਰ ਕਿਸੇ 90 ਦੇ ਦਹਾਕੇ ਦੇ ਵਿੱਚ ਹੁੰਦਾ ਸੀ ਜਦੋਂ ਲੋਕ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਨੂੰ ਡਰਦੇ ਸੀ। ਅੱਜ ਫਿਰ ਤੋਂ ਉਹੀ ਦੌਰ ਵਾਪਸ ਆ ਗਿਆ ਹੈ, ਅੱਗ ਦੀ ਭੱਠੀ ਦੇ ਵਿੱਚ ਝੁਲਸ ਚੁੱਕਿਆ ਹੈ। ਸਿਰਫ ਫਰਕ ਇੰਨਾ ਹੈ ਕਿ ਉਦੋਂ ਅੱਤਵਾਦ ਦਾ ਦੌਰ ਸੀ, ਅੱਜ ਗੈਂਗਸਟਰਾਂ ਦਾ ਦੌਰ ਹੈ। ਉਦੋਂ ਅੱਤਵਾਦੀ ਗੋਲੀ ਮਾਰਦੇ ਸੀ, ਅੱਜ ਗੈਂਗਸਟਰ ਗੋਲੀ ਮਾਰਦੇ ਨੇ। ਉਸ ਵੇਲੇ ਅੱਤਵਾਦ ਦੇ ਦੌਰ ਦੇ ਵਿੱਚ ਅੱਤਵਾਦੀ ਫਿਰੌਤੀਆਂ ਮੰਗਦੇ ਸੀ ਤੇ ਅੱਜ ਗੈਂਗਸਟਰ ਫਿਰੌਤੀਆਂ ਮੰਗਦੇ ਨੇ। ਪਰ ਸਰਕਾਰ ਸ਼ਾਇਦ ਪਤਾ ਨਹੀਂ ਕਿਹੜੀਆਂ ਗੱਲਾਂ ਦੇ ਵਿੱਚ ਮਦਹੋਸ਼ ਹੈ ਕਿ ਉਹਨੂੰ ਕੋਈ ਸੁਰਤ ਹੀ ਨਹੀਂ ਹੈ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ।
ਤਾਂ ਦੇਖੋ, ਇਹ ਸਾਰਾ ਹੀ ਜਿਹੜਾ ਪਰਿਵਾਰ ਹੈ, ਰਾਣਾ ਪਰਿਵਾਰ, ਬੜਾ ਸਮਾਜ ਸੇਵੀ ਹੈ ਤੇ ਮੁੰਡਾ ਬੜਾ ਚੜ੍ਹਦੀ ਉਮਰ ਦੇ ਵਿੱਚ KabbadiPromoter ਤੇ ਸਪੋਰਟਸ ਨੂੰ ਪਿਆਰ ਕਰਨ ਵਾਲਾ, ਤੇ ਹਜੇ 10 ਦਿਨ ਪਹਿਲਾਂ ਵਿਆਹ ਹੋਇਆ। ਤੇ ਮੈਂ ਸਮਝਦਾ ਪੰਜਾਬ ਦੇ ਹਾਲਾਤ ਇੱਦਾਂ ਦੇ ਬਣ ਚੁੱਕੇ ਹੈ ਕਿ ਇੱਥੇ ਲਾਅ ਐਂਡ ਆਰਡਰ the situation ਇੰਨੀ ਕੁ ਖਰਾਬ ਹੋ ਚੁੱਕੀ ਹੈ, ਕਿਸੇ ਨੂੰ ਕੋਈ ਡਰ ਨਹੀਂ ਹੈ, ਨਾ ਪੁਲਿਸ ਦਾ ਡਰ ਹੈ, ਨਾ ਐਡਮਿਨਿਸਟ੍ਰੇਸ਼ਨ ਦਾ ਡਰ ਹੈ। ਤੇ ਹਜ਼ਾਰਾਂ ਦੁਨੀਆ ਦੇ ਵਿੱਚ ਐਸੇ ਇਨਸੀਡੈਂਟ ਉਹ ਪਹਿਲਾਂ ਵੀ ਹੁੰਦੇ ਆ ਰਹੇ ਆ, ਤਾਂ ਅਸੀਂ ਹੁਣ ਬਲਾਚੌਰ ਦੇ ਵਿੱਚ ਲਗਾਤਾਰ ਦੋ ਤਿੰਨ ਘਟਨਾਵਾਂ ਇੱਦਾਂ ਦੀਆਂ ਹੋ ਚੁੱਕੀਆਂ ਸਾਡੇ ਇਲਾਕੇ ਦੀਆਂ ਕਿ ਸਾਡਾ ਪੀਸਫੁਲ ਇਲਾਕਾ ਵੀ ਅੱਜ ਉਸ ਅੱਗ ਦੇ ਵਿੱਚ ਮੈਂ ਸਮਝ ਰਿਹਾ ਕਿ ਧਕੇਲਿਆ ਜਾ ਰਿਹਾ।
ਕਿੱਥੇ ਨਲਾਇਕੀ ਰਹੀ ਸਰਕਾਰਾਂ ਦੀ?
ਤੇ ਸਰਕਾਰਾਂ ਦੀ ਨਲਾਇਕੀ ਹੈ, ਪੁਲਿਸ ਮਹਿਕਮੇ ਦੀ ਨਲਾਇਕੀ ਹੈ, ਕਿਉਂਕਿ ਜਦੋਂ ਡਰ ਖਤਮ ਹੋ ਜਾਂਦਾ ਤੇ ਡਰ ਖਤਮ ਹੋਣ ਤੋਂ ਬਾਅਦ ਫਿਰ ਐਸੇ ਇਨਸੀਡੈਂਟ ਹੁੰਦੇ ਆ। ਤੇ ਇਹ ਕੁਛ ਨਾ ਕੁਛ ਹੁਣ ਸੋਚਣ ਦੀ ਲੋੜ ਹੈ ਇਹਦੇ ਤੇ, ਕਿਉਂਕਿ ਇੱਕ ਤੋਂ ਬਾਅਦ ਲਗਾਤਾਰ ਐਸੇ ਇਨਸੀਡੈਂਟ ਪੂਰੇ ਪੰਜਾਬ ਦੇ ਅੰਦਰ ਹੋ ਰਹੇ।
ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਮੈਨੂੰ ਲੱਗਦਾ ਖੱਜੀ ਜਿਹੜੀ ਇਹ ਮਾਰਕੀਟ ਉਹ ਖਤਮ ਹੋ ਜਾਊਗੀ।
ਤੁਸੀਂ ਇਹ ਦੇਖੋ, ਸਪੋਰਟਸ ਨੂੰ ਪ੍ਰਮੋਟ ਕਰਨ ਵਾਲੇ, ਕਬੱਡੀ ਨੂੰ ਪ੍ਰਮੋਟ ਕਰਨ ਵਾਲੇ ਰਹਿਣੇ ਨਹੀਂ, ਲੋਕਾਂ ਨੇ ਆਪਣਾ ਛੱਡ ਕੇ ਆਪਣੇ ਘਰਾਂ 'ਚ ਬਹਿ ਜਾਣਾ, ਇਹ ਹਾਲ ਹੋ ਜਾਣਾ।